ਅੱਜ ਸਵੇਰੇ ਸਵੇਰੇ ਬਾਰਿਸ਼ ਲੱਗ ਗਈ ਹੈ। ਦੇਖੋ, ਜਿੱਦਾਂ ਸੌਣ ਦੀ ਝੜੀ ਲੱਗੀ ਹੁੰਦੀ ਹੈ। ਆਪਣੇ ਮੌਸਮ ਐਨ ਠੰਡਾ ਜਿਹਾ ਹੋ ਗਿਆ, ਠੀਕ ਹੈ। ਤੇ ਰਾਤੀਂ ਗਰਮੀ ਸੀ ਥੋੜ੍ਹੀ ਜਿਹੀ, ਤੇ ਹੁਣ ਬਾਰਿਸ਼ ਲੱਗ ਗਈ ਹੈ। ਲਓ ਜੀ, ਆਪਾਂ ਆ ਗਏ ਰਸੋਈ 'ਚ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Navdeep lifestyle ਚੈਨਲ ਵਿੱਚ ਸਵਾਗਤ ਹੈ ਜੀ। ਲਓ ਜੀ, ਆਪਾਂ ਬੱਚਿਆਂ ਨੂੰ ਉਠਾਉਂਦੇ ਹਾਂ, ਉਠਾ ਕੇ ਕਰਦੇ ਹਾਂ ਤਿਆਰ, ਉਹਨਾਂ ਨੂੰ ਭੇਜਦੇ ਹਾਂ ਸਕੂਲ। ਤੇ ਅੱਜ ਬਾਰਿਸ਼ ਲੱਗ ਗਈ ਸਵੇਰੇ।
ਲਓ ਜੀ, ਆਪਾਂ ਬੱਚਿਆਂ ਨੂੰ ਸਕੂਲ ਭੇਜ ਕੇ ਤੇ ਆਪਣੇ ਨਾ ਅਮਰੂਦ ਪੱਕੇ ਨੀਚੇ ਗਿਰੇ ਪਏ ਸੀ ਤੇ ਆਪਾਂ ਅਮਰੂਦ ਤੋੜ ਲੈਂਦੇ ਹਾਂ। ਇਹ ਸਾਰੇ ਜਿਵੇਂ ਬਾਰਿਸ਼ਾਂ ਕਾਰਨ ਨਾ ਇੱਕਦਮ ਹੀ ਸਾਰੇ ਪੱਕ ਗਏ ਨੇ ਤੇ ਬਹੁਤ ਫਲ ਪਿਆ ਸੀ। ਇਹ ਬਿਨਾਂ ਦਵਾਈਆਂ ਤੋਂ, ਬਿਨਾਂ ਸਪਰੇਅ ਦੇ ਘਰ ਦਾ ਫਲ ਹੈ। ਮਿੱਠੇ ਵੀ ਬਹੁਤ ਨੇ। ਇਹ ਹਿਸਾਬ ਰੋਜ਼ ਦੇ 2 ਕਿਲੋ ਉਤਰ ਜਾਂਦੇ ਨੇ। ਤੇ ਲਓ ਜੀ, ਆਪਾਂ ਅਮਰੂਦ ਤੋੜ ਕੇ ਲੈ ਆਏ ਸੀ ਤੇ ਚਾਹ ਪੀ ਲਈ ਆਪਾਂ ਸਵੇਰ ਦੀ। ਤੇ ਹੁਣ ਆਪਾਂ ਮਾਂਜਦੇ ਹਾਂ ਜੀ ਭਾਂਡੇ ਇੱਥੇ। ਹੁਣ ਆਪਾਂ ਸਵੇਰ ਦਾ ਕੰਮ ਆਪਣਾ ਸ਼ੁਰੂ ਕਰਤਾ, ਚਾਹ ਚੂਹ ਪੀ ਕੇ। ਕਹਿੰਦੇ ਜੀ ਘਰ ਦੀ ਮੁਰਗੀ ਦਾਲ ਬਰਾਬਰ ਹੈ ਨਾ। ਜਦੋਂ ਆਪਾਂ ਬਾਹਰੋਂ ਕੋਈ ਚੀਜ਼ ਲੈ ਕੇ ਖਾਂਦੇ ਹਾਂ, ਕੋਈ ਫਰੂਟ ਜਾਂ ਨਾਲੇ ਉੱਦਾਂ ਦਾ ਫਰੈਸ਼ ਨਹੀਂ ਮਿਲਦਾ, ਤੇ ਆਪਣੇ ਘਰੋਂ ਇਹ ਅਮਰੂਦ ਦੇ ਬੂਟੇ ਤੇ ਬਹੁਤ ਫਲ ਲੱਗਾ ਏ, ਤੇ ਆਪਾਂ ਘਰੋਂ ਤੋੜ ਕੇ ਤੇ ਖਾ ਲਈਦਾ, ਨਾਲੇ ਬੱਚਿਆਂ ਨੂੰ ਦੇ ਦਈਦਾ। ਕਾਫੀ ਉਤਰ ਜਾਂਦੇ ਆ, ਆਂਢੀ ਗੁਆਂਢੀ ਨੂੰ ਵੀ ਦੇ ਦਈਦਾ। ਲਓ ਜੀ, ਆਪਾਂ ਮਾਂਜ ਲਈਏ ਭਾਂਡੇ। ਲਓ ਜੀ, ਭਾਂਡੇ ਮਾਂਜ ਕੇ ਤੇ ਫਿਰ ਆਪਾਂ ਇੱਥੇ ਲੱਗੇ ਸੀ ਦੁਬਾਰਾ ਚਾਹ ਬਣਾਉਣ ਵਾਸਤੇ। ਤੇ ਆਪਾਂ ਚਾਹ ਬਣਾਉਂਦੇ ਹਾਂ ਤੇ ਕੋਲ ਆਪਾਂ ਥੋੜ੍ਹੇ ਜਿਹੇ ਪਹਿਲਾਂ ਭਾਂਡੇ ਕਾਫੀ ਧੋ ਲਏ ਸੀ, ਦੁਬਾਰਾ ਹੋ ਗਏ ਸੀ। ਤੇ ਆਪਾਂ ਭਾਂਡੇ ਵੀ ਧੋ ਲਏ ਨੇ ਕੋਲ ਤੇ ਚਾਹ ਆਪਾਂ ਲੱਗੇ ਦੁਬਾਰਾ ਬਣਾਉਣ ਵਾਸਤੇ। ਤੇ ਝਾੜੂ ਝੂੜੂ ਆਪਾਂ ਸਵੇਰੇ ਲਾ ਲਿਆ ਸੀ ਤੇ ਪੋਚਾ ਹੀ ਰਹਿ ਗਿਆ ਸੀ ਲਾਉਣ ਵਾਲਾ।
ਕਈ ਕਹਿੰਦੇ ਨੇ ਗਰਮੀ 'ਚ ਅਸੀਂ ਬਹੁਤ ਘੱਟ ਚਾਹ ਪੀਂਦੇ ਹਾਂ, ਪਰ ਮੈਂ ਕਹਿੰਦੀ ਸਾਡੇ ਘਰ ਤੇ ਗਰਮੀ ਸਰਦੀ ਇੱਕੋ ਜਿਹਾ ਹੀ ਚੱਲਦਾ, ਹਰ ਵਕਤ ਚਾਹ ਚਾਹ ਹੀ ਬਸ। ਤਿੰਨ ਚਾਰ ਵਾਰ ਸਵੇਰੇ ਬਣ ਜਾਂਦੀ ਹੈ ਤੇ ਦਿਨ 'ਚ ਤੇ ਕੋਈ ਹਿਸਾਬ ਹੀ ਨਹੀਂ। ਹੁਣ ਤੇ ਕੋਈ ਆਇਆ ਸੀ, ਆਪਾਂ ਇਸ ਕਰਕੇ ਚਾਹ ਬਣਾਈ ਹੈ, ਨਹੀਂ ਆਪਾਂ ਪਹਿਲਾਂ ਭਾਂਡੇ ਭੂੰਡੇ ਚਾਹ ਵਾਲੇ ਮਾਂਜ ਲਏ ਸੀ। ਮੇਰੇ ਪਾਸ ਮੈਂ ਵੀ ਲਾਈਟ ਜਗਾਇਆ। ਜੀ ਆਪਾਂ ਭਾਂਡੇ ਧੋਏ ਸੀ ਤੇ ਰਹਿ ਗਏ ਸੀ ਸਾਫ਼ ਕਰਨ ਵਾਲਾ, ਤੇ ਆਪਾਂ ਇਹਨੂੰ ਵੀ ਸਾਫ਼ ਕਰਦੇ ਹਾਂ ਸਿੰਕ ਨੂੰ। ਅਸੀਂ ਅਜੇ ਨਵਾਂ ਨਵਾਂ ਆਪਣਾ ਵਲੋਗ ਬਣਾਉਣ ਲੱਗੇ ਆ ਨਾ, ਤੇ ਇੰਨਾ ਜ਼ਿਆਦਾ ਬਣਾਉਣਾ ਨਹੀਂ ਆਉਂਦਾ। ਕਈ ਭੈਣਾਂ ਬਹੁਤ ਸੋਹਣਾ ਕਮੈਂਟ ਕਰਦੀਆਂ ਨੇ ਤੇ ਵਧੀਆ ਲੱਗਦਾ। ਤੇ ਜਿੱਥੇ ਕੋਈ ਗਲਤੀ ਹੁੰਦੀ ਦੱਸ ਦਿਆ ਕਰੋ। ਕਿਉਂਕਿ ਕਈ ਭੈਣਾਂ ਨੇ ਹੁਣ ਇਹ ਵਲੋਗਿੰਗ ਦੇ ਚੈਨਲ ਸ਼ੁਰੂ ਕੀਤੇ ਹੋਏ ਨੇ ਤੇ ਆਪਾਂ ਵੀ ਉਹਨਾਂ ਵੱਲ ਵੇਖ ਕੇ ਕਰ ਲਿਆ, ਸਿੱਖਿਆ ਤਾਂ ਆਪਾਂ ਕੁਛ ਵੀ ਨਹੀਂ ਕਿਤੋਂ ਵੀ। ਤੇ ਚਲੋ ਹੌਲੀ ਹੌਲੀ ਨਾਲੇ ਸਿੱਖਦੇ ਰਹਾਂਗੇ ਤੇ ਨਾਲੇ ਆਪਾਂ ਬਣਾਉਂਦੇ ਰਵਾਂਗੇ। ਆਪਾਂ ਹੋਰਾਂ ਦੇ ਚੈਨਲ ਤੋਂ ਥੋੜ੍ਹਾ, ਕਿਉਂਕਿ ਯੂਟਿਊਬ 'ਤੇ ਬਹੁਤ ਚੈਨਲ ਨੇ ਸਿਖਾਉਣ ਵਾਲੇ, ਆਪਾਂ ਉੱਥੋਂ ਹੀ ਸਿੱਖ ਲਿਆ ਸੀ। ਇਸੇ ਤਰ੍ਹਾਂ ਛੋਟੇ ਚੈਨਲ ਵਾਲੇ ਇੱਕ ਦੂਜੇ ਨੂੰ ਸਪੋਰਟ ਕਰਨ ਤੇ ਬੰਦਾ ਬਹੁਤ ਅੱਗੇ ਜਾਂਦਾ ਹੈ। ਇੱਥੇ ਆਪਾਂ ਚਾਹ ਫੜਾ ਆਏ ਸੀ, ਕੋਈ ਆਇਆ ਸੀ ਆਪਣੇ ਘਰ, ਤੇ ਹੁਣ ਇੱਥੇ ਆਪਾਂ ਬਾਕੀ ਤੇ ਸਾਰੇ ਕੰਮ ਸਵੇਰੇ ਕਰ ਲਏ ਸੀ। ਹੁਣ ਆਪਾਂ ਇੱਥੇ ਲੱਗੇ ਸੀ ਜੀ ਪੋਚਾ ਲਾਉਣ ਵਾਸਤੇ।
ਆਈਏ ਆਪਾਂ ਪੋਚਾ ਲਾ ਲਈਏ ਤੇ ਫਿਰ ਉਹਨਾਂ ਨੂੰ ਆਪਾਂ ਦੁਪਹਿਰ ਦੀ ਰੋਟੀ ਰੂਟੀ ਬਣਾਵਾਂਗੇ। ਅੱਜ ਮੈਂ ਪੋਚਾ ਲਾਉਣ ਲੱਗੇ ਲੇਟ ਹੀ ਹੋ ਗਈ ਤੇ ਫਿਰ ਆਪਾਂ ਬਣਾਉਂਦੇ ਹਾਂ ਜੀ ਦੁਪਹਿਰ ਨੂੰ ਰੋਟੀ ਰੂਟੀ। ਬੱਚੇ ਗਏ ਨੇ ਸਕੂਲ। ਅੱਜ ਸਵੇਰੇ ਨਵਦੀਪ ਨੂੰ ਵੀ ਬੁਖਾਰ ਹੋਇਆ ਸੀ, ਨਵੂ ਨੂੰ, ਤੇ ਚਲੀ ਗਈ ਸਕੂਲ ਦਵਾਈ ਲੈ ਕੇ, ਪਰ ਜਦੋਂ ਆਉਂਦੇ ਆ ਦੇਖਦੇ ਆ ਕਿ ਠੀਕ ਹੋਇਆ ਬੁਖਾਰ ਜਾਂ ਹੋਰ ਨਾ ਹੋ ਗਿਆ ਹੋਵੇ। ਅਜੇ ਬੱਚੇ ਸਕੂਲ ਤੋਂ ਆ ਗਏ ਨੇ ਤੇ ਇਹ ਨਵੂ ਨੂੰ ਸਕੂਲ 'ਚ ਹੋ ਗਿਆ ਸੀ ਬੁਖਾਰ ਤੇ ਆ ਕੇ ਬਸ ਲੇਟ ਗਈ ਤੇ ਆਪਾਂ ਇਹਦੀ ਦਵਾਈ ਲੈ ਕੇ ਆਉਂਦੇ ਹਾਂ ਹੁਣੇ। ਨਵੂ ਬੱਕਰੀਆਂ। ਫਿਰ ਸੋ ਗਈ ਸੀ ਆ ਕੇ ਤੇ ਮੈਂ ਇਹਨੂੰ ਫਿਰ ਦਿੱਤੀ ਰੋਟੀ। ਮੈਂ ਕਿਹਾ ਰੋਟੀ ਖਾ ਲੈ, ਫਿਰ ਆਪਾਂ ਦਵਾਈ ਲੈ ਕੇ ਆਉਂਦੇ ਹਾਂ। ਤੇ ਆਪਾਂ ਇੱਥੇ ਬਣਾ ਰਹੇ ਸੀ ਬੱਚਿਆਂ ਲਈ ਰੋਟੀ ਤੇ ਸਬਜ਼ੀ ਆਪਣੀ ਰਾਤ ਵਾਲੀ ਪਈ ਸੀ ਕਰੇਲਿਆਂ ਦੀ। ਤੇ ਰੋਟੀ ਖਾ ਕੇ, ਚਾਹ ਚੂਹ ਪੀ ਕੇ, ਚਾਹ ਪੀ ਕੇ ਤੇ ਆਪਾਂ ਲੱਗੇ ਸੀ ਜੀ ਇੱਥੇ ਸਬਜ਼ੀ ਕੱਟ ਲਈ ਸੀ, ਕੋਲ ਚਾਹ ਵੀ ਧਰੀ ਹੋਈ ਸੀ। ਅੱਜ ਆਪਾਂ ਬਣਾਵਾਂਗੇ ਕੱਦੂ ਤੇ ਦਾਲ। ਸਬਜ਼ੀ ਕੱਟ ਕੇ ਰੱਖ ਲਈ ਤੇ ਆਪਾਂ ਨੇ ਹੁਣ ਧਰ ਰਹੇ ਹਾਂ, ਬਣਾ ਰਹੇ ਹਾਂ ਜੀ ਆਪਾਂ ਚਾਹ। ਚਾਹ ਪੀ ਕੇ ਤੇ ਫਿਰ ਆਪਾਂ ਲਿਆਉਂਦੇ ਹਾਂ ਨਵੂ ਦੀ ਦਵਾਈ ਜਾ ਕੇ, ਕਿਉਂਕਿ ਬਹੁਤ ਜ਼ਿਆਦਾ ਤਪਦੀ ਪਈ, ਬੁਖਾਰ ਹੋਇਆ ਇਹਨੂੰ। ਜੀ ਆਪਾਂ ਤੜਕਾ ਕੱਟ ਲਿਆ ਤੇ ਅੱਜ ਦੇ ਵਲੋਗ 'ਚ ਇੰਨਾ ਹੀ ਜੀ। ਮਿਲਦੇ ਹਾਂ ਇੱਕ ਨਵੇਂ ਵਲੋਗ ਨਾਲ, ਤਦ ਲਈ ਸਤਿ ਸ਼੍ਰੀ ਅਕਾਲ ਜੀ।